ਦਿੱਲੀ ਨੂੰ ਅਸੀਂ ਆਪਣੇ ਮੂਹਰੇ ਝੁਕਾਇਆਗਾ। ਜਿਹੜੇ ਇਹ ਕਹਿੰਦੇ ਸੀਗੇ ਕਿ ਵੀ ਸੈਨੇਟ ਅਸੀਂ ਭੰਗ ਕਰਾਂਗੇ, ਅਸੀਂ ਤਿੰਨ ਸੌ ਸੱਤਰ ਤੋੜਤੀ, ਸੈਨੇਟ ਕਿੱਡੀ ਕੁ ਚੀਜ਼ ਆ, ਅੱਜ ਉਹਨਾਂ ਦੇ ਮੂੰਹ ਬੰਦ ਹੋਏ ਆ ਤੇ ਸਾਡੀ ਅੱਜ ਫਤਿਹ ਹੋਈ ਆ ਜੀ। ਆਉਣ ਵਾਲੇ ਸਮੇਂ ਦੇ ਵਿੱਚ ਵਿਦਿਆਰਥੀ ਜਥੇਬੰਦੀ ਸੱਥ ਆਪਣੇ ਪੱਧਰ ਤੇ ਪੰਜਾਬ ਦੇ ਵਿੱਚ ਲਾਮਬੰਦੀ ਕਰੂਗੀ ਤੇ ਪੰਜਾਬ ਤੇ ਪੰਜਾਬ ਯੂਨੀਵਰਸਿਟੀ ਨੂੰ ਪੰਜਾਬ ਦੀ ਸੂਬਾ ਯੂਨੀਵਰਸਿਟੀ ਬਣਾਉਣ ਵਾਸਤੇ ਸੰਘਰਸ਼ ਲੜਿਆ ਜਾਊਗਾ। ਨਾਲ ਹੀ ਚੰਡੀਗੜ੍ਹ ਨੂੰ ਸੰਪੂਰਨ ਤੌਰ ਤੇ ਪੰਜਾਬ ਨੂੰ ਦਿਵਾਉਣ ਦੇ ਲਈ ਵੀ ਸੰਘਰਸ਼ ਵਿਦਿਆਰਥੀ ਜਥੇਬੰਦੀ ਆਉਣ ਵਾਲੇ ਸਮੇਂ ਦੇ ਵਿੱਚ ਲੜੂਗੀ।
ਪੰਜਾਬ ਯੂਨੀਵਰਸਿਟੀ ਦਾ ਮੋਰਚਾ ਲਗਾਤਾਰ ਅੱਗੇ ਵਧ ਰਿਹਾ ਸੀ ਪੱਚੀ ਛੱਬੀ ਦਿਨ ਤੋਂ। ਦੂਜੇ ਪਾਸੇ ਇਹੀ ਉਡੀਕ ਸੀ ਕਿ ਕਦੋਂ ਸੈਨੇਟ ਚੋਣਾਂ ਦਾ ਐਲਾਨ ਹੋਵੇ, ਤੇ ਅੱਜ ਵੱਡੀ ਖੁਸ਼ਖਬਰੀ ਮੋਰਚੇ ਨੂੰ ਮਿਲੀ ਹੈ, ਨੋਟੀਫਿਕੇਸ਼ਨ ਜਾਰੀ ਹੋਇਆ, ਜਿਸ ਤੋਂ ਬਾਅਦ ਮੋਰਚੇ ਦੇ ਜਸ਼ਨ ਮਨਾਏ ਜਾ ਰਹੇ ਨੇ। ਗੱਲਬਾਤ ਕਰਨੀ ਸਾਡੇ ਨਾਲ ਜਸਮੀਤ ਸਾਡੇ ਨਾਲ ਹੈ। ਜਸਮੀਤ, ਪਹਿਲੇ ਦਿਨ ਤੋਂ ਲੜਾਈ ਸ਼ੁਰੂ ਕੀਤੀ ਹੋਈ ਸੀ, ਬੜੇ ਸ਼ਾਂਤਮਈ ਤਰੀਕੇ ਨਾਲ ਤੁਸੀਂ ਮੋਰਚਾ ਰੱਖਿਆ, ਕਾਫੀ ਮੁਸ਼ਕਲਾਂ ਵੀ ਆਈਆਂ, ਕਾਫੀ ਤਰ੍ਹਾਂ ਦੀਆਂ ਗਤੀਵਿਧੀਆਂ ਵੀ ਦੇਖਣ ਨੂੰ ਮਿਲੀਆਂ। ਦਸ ਤਰੀਕ ਦਾ ਮੋਰਚੇ ਦੇ ਵਿੱਚ ਕਾਫੀ ਝੜਪ ਵੀ ਦੇਖਣ ਨੂੰ ਮਿਲੀ, ਪਰ ਅੱਜ ਕਿਤੇ ਨਾ ਕਿਤੇ ਨੋਟੀਫਿਕੇਸ਼ਨ ਜਾਰੀ ਹੋਇਆ, ਜਸ਼ਨ ਮਨਾਏ ਜਾ ਰਹੇ ਨੇ। ਇਸ ਜੰਗ ਨੂੰ ਜਿਹੜੀ ਜਿੱਤੀ ਹੈ ਉਸ ਬਾਰੇ ਕੀ ਕਹੋਗੇ?
ਦੇਖੋ ਜੀ, ਸੰਘਰਸ਼ ਸਦਾ ਹੀ ਕੰਡਿਆਂ ਦਾ ਸਫ਼ਰ ਰਿਹਾਗਾ, ਪਰ ਜਿਹੜੇ ਲੋਕ ਸੰਘਰਸ਼ 'ਚ ਸਫਲ ਹੋ ਜਾਂਦੇ ਆ ਉਹਨਾਂ ਦੀ ਫਤਿਹ ਹੁੰਦੀ ਆ, ਮਹਾਰਾਜ ਉਹਨਾਂ ਦੇ ਸਿਰ ਤੇ ਹੱਥ ਧਰਦਾ ਗਾ। ਪਿਛਲੇ ਸਤਾਈ ਦਿਨਾਂ ਤੋਂ ਅਸੀਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਲਾਇਆ ਹੋਇਆ ਸੀਗਾ। ਪੰਜਾਬ ਯੂਨੀਵਰਸਿਟੀ ਦੀਆਂ ਸੈਨੇਟ ਚੋਣਾਂ ਕਰਾਉਣ ਦੇ ਲਈ, ਪੰਜਾਬ ਯੂਨੀਵਰਸਿਟੀ ਦਾ ਜਮਹੂਰੀ ਢਾਂ ਢਾਂਚਾ ਬਚਾਉਣ ਦੇ ਲਈ, ਪੰਜਾਬ ਦਾ ਦਾਅਵਾ ਮਜ਼ਬੂਤ ਕਰਨ ਦੇ ਲਈ, ਉਹਦੇ ਵਿੱਚ ਅਸੀਂ ਫਤਿਹ ਹੋਈ ਹੈ ਸਾਡੀ। ਦਿੱਲੀ ਨੂੰ ਅਸੀਂ ਆਪਣੇ ਮੂਹਰੇ ਝੁਕਾਇਆਗਾ। ਜਿਹੜੇ ਇਹ ਕਹਿੰਦੇ ਸੀਗੇ ਕਿ ਵੀ ਸੈਨੇਟ ਅਸੀਂ ਭੰਗ ਕਰਾਂਗੇ, ਅਸੀਂ ਤਿੰਨ ਸੌ ਸੱਤਰ ਤੋੜਤੀ, ਸੈਨੇਟ ਕਿੱਡੀ ਕੁ ਚੀਜ਼ ਆ, ਅੱਜ ਉਹਨਾਂ ਦੇ ਮੂੰਹ ਬੰਦ ਹੋਏ ਆ ਤੇ ਸਾਡੀ ਅੱਜ ਫਤਿਹ ਹੋਈ ਆ ਜੀ।
ਅਗਲੀ ਲੜਾਈ ਵੀ ਕੋਈ ਆਰੰਭੀ ਹੈ ਤੁਸੀਂ ਕਿ ਚੰਡੀਗੜ੍ਹ ਨੂੰ, ਜਿਸ ਤਰੀਕੇ ਮੈਂ ਪਹਿਲਾਂ ਸੁਣ ਰਿਹਾ ਸੀ ਕਿ ਇੰਟਰਵਿਊ ਦੇ ਵਿੱਚ ਕਿ ਪੰਜਾਬ ਦਾ ਹੱਕ ਦਵਾਵਾਂਗੇ, ਕਿ ਪੰਜਾਬ ਦਾ ਪੂਰਾ ਦਾਅਵਾ ਰੱਖਾਂਗੇ ਚੰਡੀਗੜ੍ਹ ਦੇ ਉੱਤੇ, ਕਿ ਚੰਡੀਗੜ੍ਹ ਦਾ ਹੀ ਹੈ, ਚੰਡੀਗੜ੍ਹ ਪੰਜਾਬ ਦਾ ਹੀ ਹੈ।
ਦੇਖੋ ਜੀ, ਆਉਣ ਵਾਲੇ ਸਮੇਂ ਦੇ ਵਿੱਚ ਵਿਦਿਆਰਥੀ ਜਥੇਬੰਦੀ ਸੱਥ ਆਪਣੇ ਪੱਧਰ ਤੇ ਪੰਜਾਬ ਦੇ ਵਿੱਚ ਲਾਮਬੰਦੀ ਕਰੂਗੀ ਤੇ ਪੰਜਾਬ ਯੂਨੀਵਰਸਿਟੀ ਨੂੰ ਪੰਜਾਬ ਦੀ ਸੂਬਾ ਯੂਨੀਵਰਸਿਟੀ ਬਣਾਉਣ ਵਾਸਤੇ ਸੰਘਰਸ਼ ਲੜਿਆ ਜਾਊਗਾ। ਨਾਲ ਹੀ ਚੰਡੀਗੜ੍ਹ ਨੂੰ ਸੰਪੂਰਨ ਤੌਰ ਤੇ ਪੰਜਾਬ ਨੂੰ ਦਿਵਾਉਣ ਦੇ ਲਈ ਵੀ ਸੰਘਰਸ਼ ਵਿਦਿਆਰਥੀ ਜਥੇਬੰਦੀ ਆਉਣ ਵਾਲੇ ਸਮੇਂ ਦੇ ਵਿੱਚ ਲੜੂਗੀ।
ਜਿਹੜੇ ਪਹਿਲੇ ਪੁਰਾਣੀ ਤੁਹਾਡੀ ਮੰਗਾਂ ਸੀ, ਕੋਈ ਪਰਚੇ ਦਰਜ ਹੋਏ ਸੀ ਤੁਹਾਡੇ ਤੇ ਜਾਂ ਕੋਈ ਹੋਰ ਕਈ ਮੰਗਾਂ ਸੀ, ਉਹ ਪ੍ਰਸ਼ਾਸਨ ਮੰਗਿਆ, ਹੁਣ ਯੂਨੀਵਰਸਿਟੀ ਦਾ ਮੰਨਿਆ ਕਿ ਅਸੀਂ ਪੂਰਾ ਕਰਾਂਗੇ ਉਹ ਚੀਜ਼ ਨੂੰ?
ਦੇਖੋ ਜੀ, ਉਹ ਮਤਲਬ ਮੰਨ ਰਹੇ ਆ ਤੇ ਸਾਡਾ ਜਿਹੜਾ ਮੋਰਚਾ ਉਹਦੀ ਚੱਕਿਆ ਜਾਊਗਾ ਜਦੋਂ ਸਾਰੀਆਂ ਮੰਗਾਂ ਮੰਨ ਲਈਆਂ ਜਾਈ ਜਾਣਗੀਆਂ। ਠੀਕ ਹੈ, ਸਾਡੀ ਜੋ ਮੋਰਚੇ ਦੇ ਵਿੱਚ ਸਹਿਮਤੀ ਹੋਊਗੀ ਉਸੇ ਤਰ੍ਹਾਂ ਜਿਹੜਾ ਮੋਰਚਾ ਅੱਗੇ ਪ੍ਰੋਸੀਡ ਕਰੂਗਾ ਜੀ।
ਲਗਾਤਾਰ ਕਾਫੀ ਕੁਝ ਦੇਖਣ ਨੂੰ ਮਿਲਦਾ ਸੀ ਮੋਰਚੇ ਦੇ ਵਿੱਚ, ਕਾਫੀ ਤਾਰਪੀਡੋ ਕਰਨ ਦੀ ਕੋਸ਼ਿਸ਼ ਕੀਤੀ ਗਈ, ਕਾਫੀ ਹਰ ਇੱਕ ਤਰੀਕੇ ਦੀ ਗਤੀਵਿਧੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਤੁਸੀਂ ਮੋਰਚੇ ਨੂੰ ਬਹੁਤ ਸ਼ਾਂਤਮਈ ਰੱਖਿਆ, ਬਹੁਤ ਤਰੀਕੇ ਦੇ ਨਾਲ ਇਸ ਜਗ੍ਹਾ ਤੇ ਪੋਲਿਟਿਕਸ ਨੂੰ ਹਾਵੀ ਨਹੀਂ ਹੋਣ ਦਿੱਤਾ। ਵੱਖ-ਵੱਖ ਤਰ੍ਹਾਂ ਦੇ ਬਿਆਨ ਵੀ ਆਏ, ਮੋਰਚੇ ਦੇ ਖਿਲਾਫ ਵੀ ਆਏ, ਪਰ ਤੁਸੀਂ ਸ਼ਾਂਤਮਈ ਰੱਖਿਆ। ਤਾਂ ਲੱਗਦਾ ਸ਼ਾਂਤਮਈ ਤਰੀਕੇ ਦੇ ਨਾਲ ਮੋਰਚੇ ਜਿੱਤੇ ਵੀ ਜਾ ਸਕਦੇ?
ਦੇਖੋ ਜੀ, ਅਸੀਂ ਹਮੇਸ਼ਾ ਡੈਮੋਕ੍ਰੈਟਿਕ ਵੇ ਨਾਲ, ਪੀਸਫੁਲ ਵੇ ਨਾਲ ਸੰਘਰਸ਼ ਕਰਦੇ ਹਾਂ। ਦਸ ਤਰੀਕ ਵਾਲੀ ਕਾਲ ਵੀ, ਜਿਹਦੇ ਵਿੱਚ ਪੰਦਰਾਂ ਹਜ਼ਾਰ ਪੰਜਾਬ ਦੇ ਲੋਕ ਆਏ, ਪੈਂਤੀ ਹਜ਼ਾਰ ਲੋਕ ਪੰਜਾਬ ਤੇ ਚੰਡੀਗੜ੍ਹ ਦੇ ਬਾਰਡਰਾਂ ਤੇ ਰੁਕੇ ਰਹੇ, ਉਹਦੇ ਵਿੱਚ ਯੂਨੀਵਰਸਿਟੀ ਦੇ ਰੋਜ਼ ਗਾਰਡਨ ਦਾ ਇੱਕ ਗੁਲਾਬ ਦਾ ਫੁੱਲ ਵੀ ਨਹੀਂ ਪੱਟਿਆ ਗਿਆ, ਗਮਲਾ ਵੀ ਨਹੀਂ ਟੁੱਟਿਆ, ਇੰਨਾ ਸ਼ਾਂਤਮਈ ਪ੍ਰੋਟੈਸਟ ਰਿਹਾ। ਸੋ ਅਸੀਂ ਡੈਮੋਕ੍ਰੈਟਿਕ ਤੇ ਪੀਸਫੁਲ ਮੈਨਰ ਦੇ ਵਿੱਚ ਬਲੀਵ ਕਰਦੇ ਹਾਂ, ਉਹਦੇ ਨਾਲ ਹੀ ਅਸੀਂ ਜਿਹੜਾ ਸੰਘਰਸ਼ ਜਿੱਤਿਆ ਗਾ।
ਪਰ ਜਿਸ ਤਰੀਕੇ ਨਾਲ ਤੁਸੀਂ ਲਗਾਤਾਰ ਕਾਲ ਦੇ ਰਹੇ ਸੀ, ਹੁਣ ਛੱਬੀ ਤਰੀਕ ਦੀ ਕਾਲ ਦਿੱਤੀ, ਉਸ ਤੋਂ ਬਾਅਦ ਤਿੰਨ ਤਰੀਕ ਦੀ ਕਾਲ ਹੋ ਗਈ ਸੀ, ਬੀਜੇਪੀ ਦਫ਼ਤਰ ਘੇਰਨੇ ਸੀ, ਤਾਂ ਲੱਗਦਾ ਕਿ ਉਹ ਵੀ ਦਬਾਅ ਕਿਤੇ ਨਾ ਕਿਤੇ ਸਰਕਾਰਾਂ ਦੇ ਉੱਤੇ ਰਿਹਾ?
ਬਿਲਕੁਲ ਜੀ, ਮਤਲਬ ਦਬਾਈ ਮੰਨਦੇ ਆ। ਇੱਕ ਵਾਰ ਤਾਂ ਇਹਨਾਂ ਨੇ ਪੱਚੀ ਤਰੀਕ ਨੂੰ, ਚੌਵੀ ਨੂੰ ਇਹ ਨੋਟੀਫਿਕੇਸ਼ਨ ਕੱਢਤਾ ਸੀਗਾ ਕਿ ਛੱਬੀ ਨੂੰ ਯੂਨੀਵਰਸਿਟੀ ਖੁੱਲੂਗੀ, ਪਰ ਜਦੋਂ ਇਹਨਾਂ ਤੇ ਪ੍ਰੈਸ਼ਰ ਪਿਆ, ਇਹਨਾਂ ਨੂੰ ਪਤਾ ਲੱਗਿਆ ਕਿ ਵੀ ਫੇਰ ਪੰਜਾਬ ਦੇ ਲੋਕ ਚੜ੍ਹ ਕੇ ਆ ਰਹੇ ਆ, ਤੇ ਇਹਨਾਂ ਨੇ ਮੁੜ ਤੋਂ ਆ ਜਿਹੜਾ ਫੈਸਲਾ ਵਿਚਾਰਿਆ, ਜਿਹੜਾ ਇਹਨਾਂ ਨੇ ਹੰਕਾਰ ਦੇ ਵਿੱਚ ਨਾ ਸਮਝੀ ਵਿੱਚ ਇੱਕ ਫੈਸਲਾ ਲਿਆ ਸੀ, ਉਹਨਾਂ ਨੇ ਵਾਪਸ ਲੈ ਲਿਆ।
ਲੱਗਦਾ ਕਿ ਜਦੋਂ ਵੀ ਪ- ਕੋਈ ਇਸ ਤਰੀਕੇ ਦਾ ਮਾਮਲਾ ਆਉਂਦਾ ਸਾਹਮਣੇ, ਸਭ ਤੋਂ ਪਹਿਲਾਂ ਪੰਜਾਬ ਹੀ ਉੱਠਦਾ ਹੈ, ਪੰਜਾਬ ਦੇ ਨੌਜਵਾਨ ਹੀ ਉੱਠਦੇ ਨੇ, ਭਾਵੇਂ ਆਪਾਂ ਖੇਤੀ ਬਿੱਲਾਂ ਦੀ ਗੱਲ ਕਰੀਏ ਜਾਂ ਫਿਰ ਇਹ ਸ- ਸੈਨੇਟ ਚੋਣਾਂ ਨੂੰ ਲੈ ਕੇ ਹੋਈਏ, ਤਾਂ ਪੰਜਾਬ ਹਮੇਸ਼ਾ ਜਿੱਤਦਾ ਵੀ ਹੈ।
ਦੇਖੋ ਜੀ, ਜਿਹੜਾ ਸੰਘਰਸ਼ ਆ, ਜੁਝਾਰੂਪੁਣਾ ਪੰਜਾਬ ਦੇ ਖੂਨ ਦੇ ਵਿੱਚ ਆ, ਪੰਜਾਬ ਦੇ ਲੋਕਾਂ ਦੇ ਜੀਨਸ ਦੇ ਵਿੱਚ ਇਸ ਚੀਜ਼ ਹੈਗੀ ਆ। ਸੋ ਮਤਲਬ ਪੰਜਾਬ ਦਾ ਸ਼ੁਰੂ ਤੋਂ ਹੀ ਹਮਲਾਵਰਾਂ ਦਾ ਪ੍ਰਵੇਸ਼ ਦੁਆਰ ਰਿਹਾ ਗਾ। ਜਦੋਂ ਕੋਈ ਹਿੰਦੁਸਤਾਨ ਤੇ ਮੁਗਲ ਜਾਂ ਕੋਈ ਪਠਾਨ ਧਾਵਾ ਬੋਲਦਾ ਸੀ, ਪੰਜਾਬ ਦੇ ਵਿੱਚ ਦੀ ਗੁਜ਼ਰਦਾ ਸੀਗਾ ਤੇ ਪੰਜਾਬ ਦੇ ਲੋਕਾਂ ਨੇ, ਸਿੱਖਾਂ ਨੇ ਤਾਂ ਉਹਨਾਂ ਨਾਲ ਮਤਲਬ ਟੱਕਰ ਲਈ ਆ। ਸੋ ਉਹੀ ਖੂਨ ਸਾਡੇ ਵਿੱਚ ਆ, ਉਹੀ ਜੀਨ ਸਾਡੇ ਵਿੱਚ ਆ। ਜਦੋਂ ਕੋਈ ਵੀ ਇਹ ਕੋਈ ਗਲਤ ਫੈਸਲਾ ਲੈ ਕੇ ਆਉਂਦੇ ਆ, ਪੰਜਾਬ ਦੇ ਲੋਕ ਆ ਜਿਹੜੇ ਸਿੱਖ ਆ, ਉਹ ਡਟ ਕੇ ਉਸ ਦਾ ਵਿਰੋਧ ਕਰਦੇ ਆ।
ਤੇ ਲਾਸਟ ਸਵਾਲ ਹੈ, ਪੰਜਾਬ ਸਰਕਾਰ ਦੇ ਉਹਨਾਂ ਲੀਡਰਾਂ ਨੂੰ ਕੀ ਕਹ- ਕਹਿਣਾ ਚਾਹੋਗੇ ਜਿਨ੍ਹਾਂ ਨੇ ਮੀਟਿੰਗਾਂ ਵਿੱਚ ਸ਼ਾਮਲ ਨਹੀਂ ਹੋਏ, ਹੁਣ ਅੱਗੇ ਵਾਸਤੇ ਇਸ ਤਰੀਕੇ ਰਿਸਕ ਨਾ ਲਿਆ ਜਾਵੇ, ਕਿਉਂਕਿ ਬਹਾਨਾ ਬਣਦਾ ਇੱਕ ਤਰ੍ਹਾਂ ਦਾ ਕੇਂਦਰ ਕੋਲ ਵੀ ਕਿ ਇਹ ਜਿਹੜੇ ਮੈਂ- ਮੈਂਬਰ ਸ਼ਾਮਲ ਨਹੀਂ ਹੁੰਦੇ ਸੀ ਤਾਂ ਕਰਕੇ ਸਾਨੂੰ ਇਸ ਤਰੀਕੇ ਦਾ ਫੈਸਲਾ ਲੈਣਾ ਪਿਆ, ਜਾਂ ਜਿਹੜੀ ਬਕਾਇਆ ਰਾਸ਼ੀ ਹੈ ਜਿਹੜੀ ਯੂਨੀਵਰਸਿਟੀ ਨੂੰ ਦੇਣੀ ਹੈ, ਉਸ ਵਾਸਤੇ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੂੰ ਕਿੰਨਾ ਕੁ ਤਰੀਕੇ ਹੋਣ ਦੀ ਲੋੜ ਹੈ?
ਦੇਖੋ ਜੀ, ਅੱਗੇ ਤੋਂ ਫਿਰ ਚੁਣੇ ਨਾ ਜਾਣਗੇ।
ਹਾਂ।
ਸਾਨੂੰ ਸਾਰਾ ਕੁਝ ਪਤਾ ਲੱਗ ਗਿਆ ਵੀ ਕਿਹਨੇ ਕੀ ਕੀ ਕੀਤਾ, ਕਿਹਨੇ ਪੰਜਾਬ ਦੇ ਨਾਲ ਧਰੋਹ ਕਮਾਇਆਗਾ।
ਹੂੰ।
ਜਿਹੜਾ ਇਕੱਤੀ ਮੈਂਬਰੀ ਚੁਣੀ ਗਈ ਸੀ ਇਕਾਨਵੇਂ ਮੈਂਬਰੀ ਭੰਗ ਕਰਕੇ, ਪੰਜਾਬ ਦੇ ਮੁੱਖ ਮੰਤਰੀ ਉਸ ਦਾ ਹਿੱਸਾ ਸੀਗੇ। ਇਹਨਾਂ ਨੇ ਆਪ ਦਾ ਜਿਹੜਾ ਨੁਮਾਇੰਦਾ ਸੀਗਾ ਜਸਪਾਲ ਸਿੰਘ, ਜੋ ਕਿ ਜੀਐਨਡੀਯੂ ਦੇ ਵੀਸੀ ਸੀ, ਉਹਨਾਂ ਨੂੰ ਭੇਜਿਆ। ਪੰਜਾਬ ਸਰਕਾਰ ਦੇ ਸਾਈਨ ਸੀਗੇ, ਸਾਨੂੰ ਸਾਰਿਆਂ ਦਾ ਪਤਾ ਹੈਗਾ। ਆਉਣ ਵਾਲੇ ਦਿਨਾਂ ਦੇ ਵਿੱਚ ਪਰਦੇਫਾਸ਼ ਵੀ ਕੀਤੇ ਜਾਣਗੇ ਤੇ ਮੁੜ ਕੇ ਇਹ ਚੁਣ ਕੇ ਫਿਰ ਜਾ ਕੇ ਵੀ ਦੇਖਣਗਾ।
ਜਸਮੀਤ ਸਿ- ਸਿਆਸਤ ਦੇ ਵਿੱਚ ਆ ਸਕਦਾ?
ਦੇਖੋ ਜੀ, ਸਾਡਾ ਅਸੀਂ ਸਿਆਸਤ ਹੀ ਕਰਨੀ ਹੈ, ਜੇ ਅਸੀਂ ਨਾ ਸਿਆਸਤ ਕਰਾਂਗੇ ਹੋਰ ਕੌਣ ਕਰੂਗਾ? ਵਿਦਿਆਰਥੀ ਜਥੇਬੰਦੀ ਸਾਥ ਆ, ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ, ਲਾਮਬੰਦੀ ਕਰ ਰਹੀ ਹੈ, ਪੰਜਾਬ ਦੇ ਮਸਲਿਆਂ ਦੇ ਉੱਤੇ ਕੰਮ ਕਰ ਰਹੀ ਹੈ, ਪੰਜਾਬ ਦੇ ਹੱਕਾਂ ਦੀ ਲੜਾਈ ਲੜ ਰਹੀ ਆ। ਅਸੀਂ ਸਿਆਸਤ ਦੇ ਵਿੱਚ ਆਵਾਂਗੇ ਜੀ।
ਪੰਜਾਬ ਦੇ ਲੋਕਾਂ ਨੂੰ ਕੀ ਕਹੋਗੇ ਲਾਸਟ ਦੇ ਵਿੱਚ, ਜਿਨ੍ਹਾਂ ਨੇ ਸਾਥ ਦਿੱਤਾ ਹੈ ਦਸ ਤਰੀਕ ਦੀ ਕਾਲ ਤੇ ਵੀ, ਛੱਬੀ ਤੇ ਵੀ, ਵੈਸੇ ਵੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਸੀ ਲੋਕ ਦੇਸ਼ਾਂ ਵਿਦੇਸ਼ਾਂ ਦੇ, ਲਗਾਤਾਰ ਫੋਨ ਕਾਲ ਤੁਹਾਨੂੰ ਮੈਸੇਜ ਵੀ ਆ ਰਹੇ ਸੀ, ਸਭ ਇੱਥੇ ਲੰਗਰ ਵਾਸਤੇ ਰਸਦਾਂ ਭੇਜੀਆਂ, ਮਾਇਆ ਦੀ ਸੇਵਾ ਵੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਲੋਕਾਂ ਨੂੰ ਕੀ ਕਹੋਗੇ ਲਾਸਟ ਦੇ ਵਿੱਚ?
ਦੇਖੋ ਜੀ, ਪੰਜਾਬ ਦੀ ਜਿੱਤ ਹੋਈ ਆ, ਹਰ ਇੱਕ ਉਸ ਇਨਸਾਨ ਦੀ ਜਿੱਤ ਹੋਈ ਆ ਜਿਹੜਾ ਕਹਿੰਦਾ ਕਿ ਵੀ ਪੰਜਾਬ ਯੂਨੀਵਰਸਿਟੀ ਸਾਡੀ ਆ, ਚੰਡੀਗੜ੍ਹ ਸ਼ਹਿਰ ਸਾਡਾ ਗਾ। ਸਭ ਤੋਂ ਵੱਡਾ ਧੰਨਵਾਦ ਪੁਆਧ ਦੇ ਲੋਕਾਂ ਨੂੰ ਜਾਂਦਾ ਜਿਨ੍ਹਾਂ ਨੇ ਦਿਨ ਰਾਤ ਇੱਥੇ ਲੰਗਰ ਚਲਾਏ ਆ। ਉਸ ਦੇ ਨਾਲ ਹੀ ਜਿਹੜੇ ਮਾਲਵੇ, ਮਾਝੇ, ਦੁਆਬੇ ਦੇ ਖਿੱਤਿਆਂ ਤੋਂ ਲੋਕ ਇੰਨੀ ਦੂਰੋਂ ਦੂਰੋਂ ਦੋ ਸੌ ਦੋ ਸੌ ਕਿਲੋਮੀਟਰ, ਚਾਰ ਸੌ ਕਿਲੋਮੀਟਰ ਤੋਂ ਦੁੱਧ ਦੀ ਸੇਵਾ ਪਹੁੰਚਦੀ ਰਹੀ ਆ, ਰਾਸ਼ਨ ਦੀ ਸੇਵਾ ਪਹੁੰਚਦੀ ਰਹੀ ਆ। ਸੋ ਉਹਨਾਂ ਨੇ ਜਿਹੜੀ ਸੇਵਾ ਭੇਜੀ ਆ ਉਹਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਸੀਂ ਸ਼ਮੀਤ। ਬਿਲਕੁਲ, ਦੇਖੋ ਕਿ ਜਿਸ ਤਰੀਕੇ ਨਾਲ ਇਹ ਮੋਰਚਾ ਹੁਣ ਪੰਜਾਬ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਵੱਲੋਂ ਜਿੱਤਿਆ ਗਿਆ, ਸੈਨੇਟ ਚੋਣਾਂ ਦਾ ਐਲਾਨ ਹੋ ਗਿਆ, ਨੋਟੀਫਿਕੇਸ਼ਨ ਜਾਰੀ ਹੋਇਆ। ਇਸ ਤੋਂ ਬਾਅਦ ਹੁਣ ਇਹਨਾਂ ਵੱਲੋਂ ਦੱਸਿਆ ਗਿਆ ਕਿ ਮੋਰਚਾ ਉਦੋਂ ਚੁੱਕਿਆ ਜਾਵੇਗਾ ਜਦੋਂ ਸਾਡੀਆਂ ਬਾਕੀ ਮੰਗਾਂ ਵੀ ਪੂਰੀਆਂ ਹੋਣਗੀਆਂ, ਜਿਵੇਂ ਪਰਚੇ ਦਰਜ ਪਿਛਲੇ ਸੰਘਰਸ਼ ਦੇ ਵਿੱਚ ਹੋਏ ਸੀ, ਤਾਂ ਹੋਰ ਵੀ ਕਈ ਮੰਗਾਂ ਸੀ। ਇਸ ਨੂੰ ਲੈ ਕੇ ਅੱਜ ਜਸ਼ਨ ਦਾ ਮਾਹੌਲ ਬਣਾਇਆ ਹੋਇਆ ਹੈ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ, ਕਿਉਂਕਿ ਨੋਟੀਫਿਕੇਸ਼ਨ ਦੀ ਉਡੀਕ ਕੀਤੀ ਜਾ ਰਹੀ ਸੀ। ਤੁਹਾਡੇ ਨਾਲ ਕੈਮਰਾਮੈਨ ਗੁਰਜੋਤ ਦੇ ਨਾਲ ਫਤਿਹ ਸਿੰਘ।